ਰੁਪਿੰਦਰ, ਮੈਂ ਸੋਚਣ ਡਿਆ ਸੀ ਵੀ ਚੱਲ ਵਧੀਆ ਹੋਣ ਡਿਆ ਵਾ ਜਿਹੜਾ ਕੰਮ ਅਸੀਂ ਕਰਨ ਡੇ ਹਨਾ।
ਹਾਂਜੀ ਹਾਂਜੀ। ਨਹੀਂ ਸੱਚੀ ਮੈਨੂੰ ਤੇ ਆਪ ਇੰਨੀ ਖੁਸ਼ੀ ਆ ਨਾ ਵੀ ਚਲੋ ਸਾਰੇ ਕੰਮ ਹੀ ਵਧੀਆ ਵਧੀਆ ਹੋਈ ਜਾਂਦੇ ਆ।
ਆਹੋ। ਤੇ ਬਾਕੀ ਸਿਆਣੇ ਆਂਦੇ ਹੁੰਦੇ ਆ ਵੀ ਜ਼ਿੰਦਗੀ 'ਚ ਨਾ ਇੱਕ ਰਿਸ਼ਤਾ ਕਰਾਉਣਾ ਚਾਹੀਦਾ ਵਾ।
ਆਹੋ ਚਲੋ ਆਪਣੇ ਵੱਲੋਂ ਤਾਂ ਹੁਣ ਵਧੀਆ ਹੀ ਕੀਤਾ ਵਾ।
ਆਹੋ।
ਇਹ ਤਾਂ ਹੁਣ ਉੱਥੇ ਜਾਊਗੀ, ਉਹਨਾਂ ਦੇ ਨਾਲ ਰਹੂਗੀ ਤੇ ਫਿਰ ਹੀ ਪਤਾ ਲੱਗੂਗਾ ਵੀ ਕਿਵੇਂ ਤੇ ਕਿਵੇਂ ਨਹੀਂ ਲੰਘਦੀ ਹੈ ਨਾ।
ਆਹੋ, ਇਹ ਤੇ ਹੈ ਹੀ ਆ। ਬਾਕੀ ਤੇ ਸਾਰੇ ਬੜੇ ਖੁਸ਼ ਵਾ, ਬਸ ਇੱਕ ਮੰਮੀ ਦੀ ਟੈਨਸ਼ਨ ਵਾ ਵੀ ਇਹਨੂੰ ਨਾ ਪਤਾ ਲੱਗ ਜੇ ਬਸ।
ਚਲੋ ਕੋਈ ਗੱਲ ਨਹੀਂ, ਉਹ ਵੀ ਹੱਲ ਹੋ ਹੀ ਜਾਣਾ ਵਾ। ਬਾਕੀ ਡੈਡੀ ਜੀ ਕਹਿੰਦੇ ਸੀ ਕਿ ਕੋਈ ਨਹੀਂ ਮੈਂ ਸਾਂਭ ਲਾਂਗਾ ਸਾਰਾ ਕੁਝ ਹੀ, ਤੇ ਫਿਰ ਕਰ ਲੈਣਗੇ ਗੱਲ।
ਉਹ ਆਹੋ, ਉਹ ਤੇ ਆਂਦੇ ਸੀ, ਪਰ ਮੰਮੀ ਨੇ ਅਜੇ ਵਿੱਚ ਵਿੱਚ ਸ਼ੱਕ ਪੈਂਦਾ ਵਾ ਨਾ।
ਨਾ। ਉਹ ਚਲੋ ਕੋਈ ਗੱਲ ਨਹੀਂ, ਨਹੀਂ ਪਤਾ ਲੱਗਦਾ। ਜਿੱਥੇ ਆਪਾਂ ਇੰਨਾ ਟਾਈਮ ਕੱਢ ਲਿਆ ਉੱਥੇ ਆ ਵੀ ਥੋੜੇ ਕੁ ਦਿਨ ਰਹਿ ਗਏ ਆ ਬਸ, ਤੇ ਇਹ ਵੀ ਲੰਘ ਜਾਣੇ ਆ।
ਆਹੋ, ਇਹ ਤੇ ਹੈ ਹੀ ਆ। ਆਹੋ, ਲੰਘ ਤੇ ਜਾਣੇ ਹੀ ਆ, ਪਰ ਇਹ ਆ ਵੀ ਥੋੜਾ ਜਿਹਾ ਚੁਕੰਨਾ ਹੋ ਕੇ ਰਹਿਣਾ ਪੈਣਾ ਸਾਨੂੰ।
ਨਾ। ਤੇ ਮੇਰੀ ਗੱਲ ਸੁਣੋ,
ਹੁਣ ਫੋਨ ਫਾਨ ਵੀ ਉਧਰ ਆਉਂਦੇ ਆ।
ਉਹ ਤੇ ਹੈਗਾ ਹੀ ਆ, ਤੁਸੀਂ ਛੱਡੋ।
ਹੂੰ।
ਤੇ ਆਪ ਹੁਣ ਦੱਸੋ ਵਿਆਹ ਤੇ ਵੀ ਕੀ ਕਰਨਾ ਵਾ, ਪੈਸੇ ਪੂਸੇ ਦੇਣੇ ਆ ਕਿ ਜਾਂ ਕੋਈ ਖਰਚਾ ਚੁੱਕਣਾ ਵਾ?
ਕੋਈ ਨਹੀਂ, ਜੇ ਕੋਈ ਖਰਚੇ ਵੱਲੋਂ ਕਹਿਣਗੇ ਤੇ ਫਿਰ ਖਰਚਾ ਚੁੱਕ ਲਾਂਗੇ।
ਆਹੋ। ਚਾਹੇ ਮੇਰਾ ਤੇ ਇਰਾਦਾ ਵਾ ਤੁਸੀਂ ਉੱਕੇ ਪੁੱਕੇ ਪੈਸੇ ਹੀ ਦੇ ਦਿਓ, ਉਹਨਾਂ ਨੇ ਜੋ ਆਪਣਾ ਕਰਨਾ ਹੋਊਗਾ ਨਾ ਤੇ ਕਰ ਲੈਣਗੇ, ਕਿਉਂਕਿ ਖਰਚੇ ਤਾਂ ਹੁਣ ਮਾਮਾ ਜੀ ਹੁਣਾਂ ਨੇ ਵੀ ਚੁੱਕੇ ਆ ਇੱਕ ਦੋ।
ਰੁਪਿੰਦਰ, ਇਦਾਂ ਕਰਨਾ ਵਾ, ਫਿਰ ਡੈਡੀ ਨਾਲ ਸਲਾਹ ਕਰਨਾ ਵਾ। ਤੇ ਜੇ ਮੰਮੀ ਨਾਲ ਕੀਤੀ ਨਾ ਤੇ ਮੰਮੀ ਨੇ ਫੇਰ ਸਿਰ ਦੇ ਵਾਲਾਂ ਨੂੰ ਪੈਣਾ ਵਾ।
ਹਾਂਜੀ। ਚੱਲ ਇਦਾਂ ਹੀ ਕਰ ਲਓ, ਪੁੱਛ ਲਓ ਡੈਡੀ ਜੀ ਨੂੰ ਮਾੜਾ ਜਿਹਾ।
ਆਹੋ।
ਤੇ ਫਿਰ ਦਿਨ ਕਿਹੜੇ ਰਹਿ ਗਏ ਆ, ਫਿਰ ਉਹਨਾਂ ਨੂੰ ਦੋ ਵਿਚਾਰਿਆਂ ਨੂੰ, ਤੇ ਉਹ ਵੀ ਆਪਣਾ ਖਰਚਾ ਕਰ ਲੈਣਗੇ ਕੋਈ।
ਓਏ ਆਹੋ, ਚੱਲ ਕੋਈ ਨਾ ਕੋਈ ਚੀਜ਼ ਬਣਾ ਲੈਣਗੇ ਹਨਾ।
ਉਹੋ ਹੀ ਨਾ। ਤੇ ਹੁਣ ਪਾਉਣਾ ਤਾਂ ਹੈਗਾ ਹੀ ਆ ਕੁੜੀ ਨੂੰ ਕੁਛ ਨਾ ਕੁਛ।
ਓਏ ਆਹੋ, ਕੋਈ ਨਾ ਕੋਈ ਤੇ ਕਰਨਾ ਹੀ ਪੈਣਾ ਵਾ ਹੁਣ।
ਚਲੋ ਹੁਣ ਖਾਲੀ ਹੱਥ ਥੋੜਾ ਤੋਰ ਦੇਣੀ ਹੈ, ਫਿਰ ਵੀ ਥੋੜਾ ਬਹੁਤਾ ਤਾਂ ਮਾਂ ਪਿਓ ਨੂੰ ਹੁੰਦਾ ਹੀ ਆ।
ਹੂੰ ਹੂੰ। ਆਹੋ।
ਨਾ ਉਹ ਅਗਲੇ ਭਾਵੇਂ ਜਿੰਨਾ ਮਰਜ਼ੀ ਨਾ ਕਰਨ ਦੇ ਚਾਹੇ ਕਿੱਦਾਂ।
ਨਹੀਂ, ਡੈਡੀ ਨਾਲ ਕਰ ਲੈਣਾ ਵਾ ਸਲਾਹ ਕਿ ਜਾਂ ਮੰਮੀ ਨੂੰ ਪੁੱਛ ਲਈ ਇੱਕ ਵਾਰੀ।
ਮੰਮੀ ਨੂੰ ਕਾਹਦਾ ਪੁੱਛਣਾ ਆ?
ਉਹ ਮੈਂ ਫੇਰ ਕਹਿੰਦੀ ਆ ਵੀ ਤੁਸੀਂ ਮੈਨੂੰ ਪਛਾਣ ਪਾਈ ਜਾਂਦੇ ਜੀ।
ਤੇ ਫਿਰ ਤੇ ਮੰਮੀ ਨੂੰ ਸਾਰਾ ਪਤਾ ਲੱਗ ਜਾਣਾ ਆ।
ਨਹੀਂ, ਆ ਖਰਚੇ ਵੱਲੋਂ ਪੁੱਛਣਾ ਨਾ ਮੈਂ ਵੀ ਜਿੱਦਾਂ ਵਿਆਹ ਉਹ ਦਿੱਤਾ ਉਹਨਾਂ ਨੇ, ਕੀ ਬਣਾ ਕੇ ਦੇਣਾ ਵਾ ਕਿ ਜਾਂ ਕੋਈ ਚੀਜ਼ ਦੇ ਦਈਏ ਉਹਨੂੰ ਕਿ ਜਾਂ ਪੈਸੇ ਦੇ ਦਈਏ।
ਚੱਲ ਵੇਖ ਲਓ ਕੋਈ ਨਹੀਂ ਸਲਾਹ ਕਰਕੇ।
ਚੱਲ ਕੋਈ ਗੱਲ ਨਹੀਂ, ਮੈਂ ਕਰ ਲੈਣਾ ਵਾ ਸਲਾਹ ਫਿਰ ਉਹਨਾਂ ਨਾਲ, ਫਿਰ ਤੈਨੂੰ ਮੈਂ ਦੱਸੂਗਾ।
ਆਹੋ ਕੋਈ ਨਹੀਂ, ਪੁੱਛ ਲਿਓ ਤੇ ਫਿਰ ਦੱਸ ਦਿਓ।
ਤੇ ਫੋਨ ਫਾਨ ਆਊਗਾ ਨਾ ਤੇ ਥੋੜਾ ਜਿਹਾ ਧਿਆਨ ਨਾਲ ਕਰੀ ਉਹਨਾਂ ਨੂੰ।
ਹੈਂ।
ਠੀਕ ਆ।
ਨਹੀਂ ਨਹੀਂ ਕੋਈ ਗੱਲ ਨਹੀਂ, ਬਾਕੀ ਸਾਰੀ ਗੱਲਬਾਤ ਹੋਈ ਆ ਹੁਣ ਤੇ।
ਆਹੋ।
ਉਹ ਤੇ ਕਹਿਣ ਡਏ ਆ ਵੀ ਮਿਲਣੀਆਂ ਹੀ ਸਰੋਪਿਆਂ ਨਾਲ ਹੀ ਕਰਨੀਆਂ ਵਾ। ਇਹ ਤਾਂ ਗੱਲ ਚੰਗੀ ਆ, ਪਰ ਸਾਨੂੰ ਪਤਾ ਤੇ ਹੋਣਾ ਚਾਹੀਦਾ ਨਾ ਵੀ ਮਿਲਣੀਆਂ ਕਰਨੀਆਂ ਕਿੰਨੀਆਂ ਵਾ, ਕਿਹਦੀ ਕਿਹਦੀ ਕਰਨੀ ਆ। ਜਿਹੜੇ ਹਿਸਾਬ ਨਾਲ ਕਹਿਣਗੇ ਉਸੇ ਹਿਸਾਬ ਨਾਲ ਹੀ ਇੱਧਰੋਂ ਵੀ ਆਪਣੇ ਭੈਣ ਭਰਾਵਾਂ ਨੂੰ ਕਹਿ ਦਾਂਗੇ। ਮੁੜ ਕੇ ਇਹ ਨਾ ਨਾ ਹੋਵੇ ਉਹ ਆਪਣੇ ਰਿਸ਼ਤੇਦਾਰ ਇਕੱਠੇ ਕਰਕੇ ਲੈ ਆਉਣ ਤੇ ਅਸੀਂ ਇੱਧਰੋਂ ਕਿਸੇ ਨੂੰ ਕਹੀਏ ਨਾ।
ਉਹ ਕੋਈ ਗੱਲ ਨਹੀਂ ਰਮਨ, ਮੈਂ ਕਰਦਾ ਲਵਲੀ ਨਾਲ ਗੱਲ, ਮਿਲਦਾ ਨਾ ਮੈਨੂੰ ਬਾਹਰ ਤੇ ਉਹਨੂੰ ਮੈਂ ਕਹਿੰਦਾ ਵਾ ਵੀ ਫੋਨ ਕਰਕੇ ਪੁੱਛ ਵੀ ਕਿੰਨੀਆਂ ਮਿਲਣੀਆਂ ਕਰਨੀਆਂ ਵਾ।
ਤੇ ਨਾਲੇ ਨਾ ਦਲਜੀਤ ਨੇ ਆਉਣਾ ਜੇ ਅੱਜ।
ਅੱਛਾ।
ਮੁਖਤਿਆਰ ਨੇ ਨਾ ਸਾਰੀ ਜ਼ਿੰਮੇਵਾਰੀ ਦੇਤੀ ਸੀ ਦਲਜੀਤ ਨੂੰ, ਕਿਉਂਕਿ ਤੁਹਾਨੂੰ ਪਤਾ ਹੀ ਆ ਪਹਿਲਾਂ ਤੇ ਅੜਦਾ ਸੀ, ਜਵਾਈ ਭਾਈ ਆ ਕਰਦੇ ਹੀ ਹੁੰਦੇ ਆ। ਫਿਰ ਮੁਖਤਿਆਰ ਨੇ ਇਹ ਕਿਹਾ ਹੋਣਾ ਵਾ ਵੀ ਜਿਹੜਾ ਕੰਮ ਮੈਨੂੰ ਕਿਹਾ ਵਾ ਇਹ ਮੈਂ ਦਲਜੀਤ ਨੂੰ ਕਹਿ ਦੇਣਾ, ਥੋੜ੍ਹਾ ਜਿਹਾ ਉਹ ਵੀ ਆਹੋ ਨਾਲ ਠੰਡਾ ਹੋ ਜਾਊਗਾ ਵੀ ਮੈਨੂੰ ਵੀ ਕੋਈ ਜ਼ਿੰਮੇਵਾਰੀ ਦਿੱਤੀ ਆ।
ਚੱਲ ਦਬਕਾ ਮਾਰਿਆ ਹੋਊਗਾ ਉਹਨੇ ਕੋਲ। ਓਏ ਆਹੋ।
ਤਾਂ ਅੱਜ ਆਂਦਾ ਸੀ ਵੀ ਉਹਨੇ ਆਉਣਾ ਵਾ ਤੇ ਜੋ ਵੀ ਹੈ ਸਲਾਹ ਤੁਸੀਂ ਕਰ ਲਿਓ।
ਚੱਲ ਕੋਈ ਗੱਲ ਨਹੀਂ, ਆਉਂਦਾ ਫਿਰ ਕਰ ਲੈਂਦੇ ਆ।
ਤੇ ਬਾਕੀ ਜਿਹੜੇ ਕੱਪੜੇ ਸੀਪ ਗਏ ਆ ਜੋਤ ਦੇ, ਉਹ ਤੇ ਮੈਂ ਪੈਕ ਕਰਵਾਤੇ ਉਹਦੇ ਕੋਲ, ਤੇ ਥੋੜ੍ਹਾ ਜਿਹਾ ਨਿੱਕਾ ਮੋਟਾ ਸਮਾਨ ਲਿਆਉਣ ਵਾਲਾ ਰਹਿੰਦਾ ਵਾ।
ਅੱਛਾ। ਚੱਲ ਕੋਈ ਗੱਲ ਨਹੀਂ, ਜਾਂਦੇ ਹਾਂ ਤੇ ਫਿਰ ਲੈ ਆਉਂਦੇ ਆ।
ਮੈਂ ਕਿਹਾ ਵੇਖ ਲੈਂਦੇ ਆ ਦਲਜੀਤ ਇਕੱਲਾ ਆਉਂਦਾ ਕਿ ਸੰਦੀਪ ਨਾਲ ਆਉਂਦੀ ਆ। ਜੇ ਸੰਦੀਪ ਨਾਲ ਆਊਗੀ ਤੇ ਫਿਰ ਉਹਨੂੰ ਵੀ ਨਾਲ ਲੈ ਜਾਂਗੇ ਸ਼ਹਿਰ ਤੇ ਲੈ ਹੀ ਆਵਾਂਗੇ ਸਮਾਨ ਜਿਹੜਾ ਲਿਆਉਣ ਵਾਲਾ ਵਾ।
ਚੱਲ ਇੱਦਾਂ ਹੀ ਕਰ ਲਓ।
ਠੀਕ ਆ ਨਾ? ਤੇ ਤੁਸੀਂ ਲਵਲੀ ਨੂੰ ਪੁੱਛ ਲਿਓ ਚੇਤੇ ਨਾਲ।
ਮੈਂ ਹੁਣੇ ਜਾਂਦਾ ਵਾਂ, ਜੇ ਉੱਥੇ ਬੰਬੀ ਤੇ ਹੋਇਆ ਨਾ ਕਿਤੇ ਤੇ ਮੈਂ ਪੁੱਛ ਲੈਣਾ ਉਹਨੂੰ।
ਆਹੋ ਮੁੜ ਕੇ ਪਤਾ ਕੀ ਮੌਕੇ ਤੇ ਨਹੀਂ ਪਤਾ ਲੱਗਦਾ ਹੁੰਦਾ ਵੀ ਕਿਹਨੂੰ ਆਵਾਜ਼ ਮਾਰਨੀ ਆ, ਕਈ ਭੈਣ ਭਰਾ ਲੇਟ ਆਉਂਦੇ ਹੁੰਦੇ ਆ ਵੀ ਕੋਈ ਗੱਲ ਨਹੀਂ ਬਾਰਾਂ ਇੱਕ ਵਜੇ ਨਾਲ ਜਾਵਾਂਗੇ।
ਨਹੀਂ ਨਹੀਂ, ਅਸੀਂ ਪਹਿਲੋਂ ਇੰਤਜ਼ਾਮ ਕਰ ਲੈਂਦੇ ਹਾਂ ਸਾਰਾ ਹੀ ਕਿ।
ਉਹੀ ਤਾਂ ਗੱਲ ਵਾ। ਚੱਲ ਹੁਣ ਨਾ ਸੁੱਖੀ ਸਾਂਦੀ ਕੰਮ ਸਿਰੇ ਚੜ੍ਹ ਜੇ ਫੇਰ ਵਾ।
ਉਹ ਰਮਨ, ਮਹਾਰਾਜ ਨੇ ਚਾੜ ਦੇਣੇ ਆ ਸਾਰੇ ਕੰਮ ਸਿਰੇ।
ਚਾੜਨੇ ਤਾਂ ਮਹਾਰਾਜ ਨੇ ਹੀ ਆ, ਪਰ ਨਾ ਫੇਰ ਵੀ ਮਨ ਵਿੱਚ ਤਾਂ ਹੁੰਦਾ ਹੀ ਆ, ਹੀਲਾ ਵਸੀਲਾ ਤੇ ਇਨਸਾਨ ਨੇ ਕਰਨਾ ਹੀ ਹੁੰਦਾ ਨਾ।
ਉਹ ਚੱਲ ਤੂੰ ਫਿਕਰ ਨਾ ਕਰ, ਮੈਂ ਆਇਆ ਹੀ ਲਵਲੀ ਵੱਲੋਂ ਫਿਰ ਮਾਰ ਕੇ।
ਜਾਂ ਵੇਖ ਆਓ ਜੇ ਮਿਲੂਗਾ ਤਾਂ ਗੱਲ ਕਰ ਹੀ ਆਇਓ। ਗੱਲ ਸਹੀ ਆ ਵੀ ਉਹ ਆਪਣੇ ਸਾਰੇ ਰਿਸ਼ਤੇਦਾਰ ਲੈ ਆਉਣ, ਅਸੀਂ ਕਿਸੇ ਨੂੰ ਕਹੀਏ ਨਾ ਤੇ ਮੁੜ ਕੇ ਉੱਥੇ ਬੇਇੱਜ਼ਤੀ ਜਿਹੀ ਹੁੰਦੀ ਆ। ਆਪੇ ਲਵਲੀ ਨੂੰ ਪੁੱਛ ਆਉਣਗੇ, ਉਸੇ ਹਿਸਾਬ ਨਾਲ ਹੀ ਉਹਨਾਂ ਨੂੰ ਕਹਿ ਦਾਂਗੇ। ਤੇ ਇਹਨਾਂ ਨੂੰ ਕੁੜੀਆਂ ਨੂੰ ਕਹੂੰਗੀ ਵੀ ਅੱਜ ਜਿਹੜਾ ਸਮਾਨ ਰਹਿੰਦਾ ਨਾ ਲੈ ਹੀ ਆਇਓ, ਰੋਜ਼ ਰੋਜ਼ ਨਹੀਂ ਸ਼ਹਿਰ ਜਾਇਆ ਜਾਂਦਾ, ਨਾਲੇ ਚੰਗੇ ਨਹੀਂ ਲੱਗੀਦਾ ਰਾਵਾਂ ਗਲੀਆਂ ਵਿੱਚ।
ਯਾਰ ਇੱਥੇ ਤੇ ਲੱਭਣ ਨਹੀਂ ਡਿਆ ਲਵਲੀ, ਇੱਦਾਂ ਕਰਦਾ ਫੋਨ ਕਰਦਾ ਉਹਨੂੰ। ਲਵਲੀ ਕੀ ਹਾਲ ਚਾਲ ਨੇ? ਠੀਕ ਆ ਪੁੱਤ ਆਪਣਾ ਵੀ। ਤੇ ਉਹ ਮੇਰੀ ਗੱਲ ਸੁਣ, ਕਿੱਥੇ ਆ? ਘਰ ਵਾਂ? ਮੈਂ ਨਾ ਇੱਥੇ ਪੁੱਤ ਬੰਬੀ ਤੇ ਖਲੋਤਾ ਹੀ ਉਹ, ਤੇ ਆਣ ਕੇ ਤੇ ਮੇਰੀ ਗੱਲ ਸੁਣ ਜਾ ਦੋ ਮਿੰਟ। ਚੱਲ ਆ ਜਾ ਆ ਜਾ ਆ ਜਾ।
ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ਼੍ਰੀ ਅਕਾਲ ਲਵਲੀ, ਕੀ ਹਾਲ ਆ?
ਹਾਂਜੀ ਠੀਕ ਠਾਕ ਜੀ, ਵਧੀਆ। ਫੋਨ ਡੇ ਕਰਨ?
ਉਹ ਫੋਨ ਤੈਨੂੰ ਮੈਂ ਤਾਂ ਕੀਤਾ ਸੀ, ਉਹ ਤਾਈ ਤੇਰੀ ਡਈ ਕਹਿਣ ਵੀ ਸਲਾਹ ਕਰੋ ਲਵਲੀ ਨਾਲ ਵੀ ਉੱਧਰੋਂ ਮਿਲਣੀਆਂ ਕਿੰਨੀਆਂ ਕੁ ਕਰਨੀਆਂ ਉਹਨਾਂ ਨੇ।
ਹਾਂਜੀ ਹਾਂਜੀ। ਅੱਛਾ ਉਧਰੋਂ ਉਹ ਮਿਲਣੀਆਂ ਤੇ ਤਾਇਆ ਜੀ ਉਹਨਾਂ ਨੇ ਕਰਨੀਆਂ ਸਰੋਪਿਆਂ ਨਾਲ ਹੀ, ਜਿੱਥੋਂ ਤੱਕ ਮੈਨੂੰ ਲੱਗਦਾ ਵਾ।
ਉਹ ਚੱਲ ਪੁੱਤ ਭਾਵੇਂ ਸਰੋਪਿਆਂ ਨਾਲ ਕਰਨੀਆਂ ਵਾ ਤੇ ਪਤਾ ਤੇ ਹੋਵੇ ਵੀ ਹੈ ਕਿੰਨੀਆਂ ਵਾ।
ਇਹ ਤੇ ਤਾਇਆ ਜੀ ਹੁਣ ਫੋਨ ਕਰਕੇ ਨਾ ਤੇ ਫਿਰ ਮੈਂ ਤੁਹਾਨੂੰ ਦੱਸੂਗਾ, ਜਾਂ ਰੁਪਿੰਦਰ ਕੋ ਕਰਾਉਣਾ ਵਾ।
ਤੇ ਫਿਰ ਸਾਰੀ ਗੱਲਬਾਤ ਤੁਹਾਨੂੰ ਦੱਸੂਗਾ, ਪਰ ਉਹਨਾਂ ਕਰਨੀਆਂ ਸਰੋਪਿਆਂ ਨਾਲ ਹੀ ਆ।
ਚੱਲ ਏਦਾਂ ਕਰ ਲਓ। ਉਹ ਚੱਲ ਪੁੱਤ, ਭਾਵੇਂ ਸਰੋਪਿਆਂ ਨਾਲ ਕਰਨੀਆਂ ਵਾ, ਸਾਨੂੰ ਪਤਾ ਤੇ ਹੋਊਗਾ ਵੀ ਦਸ ਕਰਨੀਆਂ, ਪੰਜ ਕਰਨੀਆਂ, ਚਾਰ ਕਰਨੀਆਂ, ਕਿੰਨੀਆਂ।
ਹਾਂਜੀ, ਕੋਈ ਗੱਲ ਨਹੀਂ, ਉਹ ਮੈਂ ਫੋਨ ਤੇ ਤੁਹਾਨੂੰ ਦੱਸ ਦਿੰਦਾ ਵਾ ਜਾ ਕੇ ਨਾ ਘਰ, ਤੇ ਰੁਪਿੰਦਰ ਨੂੰ ਕਹਿਣਾ ਫੋਨ ਲਾ ਉਹਨਾਂ ਨੂੰ ਤੇ ਪੁੱਛ ਕੇ ਤੁਹਾਨੂੰ ਦੱਸ ਦਿੰਦੇ ਆ।
ਤੇ ਇੰਨਾ ਕੁ ਪਤਾ ਕਰਕੇ ਤੇ ਮੇਰਾ ਪੁੱਤ ਦੱਸਾਂ ਫਿਰ।
ਕੋਈ ਗੱਲ ਨਹੀਂ, ਕਰ ਦਿੰਦੇ ਤੁਹਾਨੂੰ ਪਤਾ। ਤੇ ਬਾਕੀ ਕਿੱਦਾਂ ਤਿਆਰੀ ਤੁਰੀ ਚੱਲਣ ਡਈ ਆ?
ਤਿਆਰੀ ਪੂਰੀ ਹੈ? ਹਾਂ, ਚੱਲਣ ਡਈ ਪੂਰੀ।
ਦਲਜੀਤ ਹੁਣੀ ਆਏ ਨੀ ਮੁੜ ਕੇ?
ਉਹਨਾਂ ਨੂੰ ਲਵਲੀ ਕੀਤਾ ਫੋਨ, ਅੱਜ ਆਉਣਾ ਉਹਨਾਂ ਨੇ।
ਅੱਛਾ ਠੀਕ ਆ, ਮੈਂ ਕਿਹਾ ਉਦੋਂ ਤੁਸੀਂ ਕਹਿਣ ਡਏ ਨਾ ਅਸੀਂ ਜਾਣਾ ਉਹਨਾਂ ਕੋਲ।
ਉਹ ਨਹੀਂ, ਫਿਰ ਹੋ ਗਈ ਫੋਨ ਤੇ ਗੱਲ, ਤੇ ਉਹ ਕੋਈ ਗੱਲ ਨਹੀਂ, ਅੱਜ ਆਉਣਾ ਉਹਨਾਂ ਨੇ।
ਠੀਕ ਆ। ਦਲਜੀਤ ਦਾ ਆਇਆ ਜੇ ਫੋਨ ਮੁੜ ਕੇ?
ਆਇਆ ਸੀ ਲਵਲੀ, ਅੱਜ ਆਉਣਾ ਉਹਨਾਂ ਨੇ।
ਹਾਂਜੀ, ਠੀਕ ਆ। ਤੇ ਮਾਮਾ ਜੀ ਹੁਣੀ?
ਉਹਨਾਂ ਨੂੰ ਪੈ ਗਿਆ ਸੀ ਕੰਮ, ਤੇ ਉਹਨਾਂ ਫਿਰ ਦਲਜੀਤ ਨੂੰ ਕਿਹਾ ਵੀ ਤੂੰ ਚੱਲ ਜੀ।
ਹੂੰ ਹੂੰ ਠੀਕ ਆ ਠੀਕ ਆ। ਉੱਦਾਂ ਨਾ ਗੁਰਦੁਆਰਾ ਸਾਹਿਬ ਤੇ ਮੈਂ ਵੀ ਕਹਿ ਆਇਆ ਵਾਂ, ਤੇ ਟੈਂਟ ਟੁੰਟ ਜਿਹੜਾ ਉਹ ਘਰੇ ਲਾ ਲਾਂਗੇ, ਜਿਹੜੇ ਰੀਤੀ ਰਿਵਾਜ ਕੁੜੀਆਂ ਨੇ ਕਰਨੇ ਆ।
ਅੱਛਾ।
ਚੱਲ ਇਹ ਆ ਵੀ ਧੁੱਪ ਹੋਣੀ ਆ ਉੱਥੇ।
ਉਹ ਪੁੱਤ ਹੁਣ ਪਿੰਡ ਨੂੰ ਜਿਹੜਾ ਰੋਟੀ ਪਾਣੀ ਖਵਾਲਣਾ ਵਾ, ਲਾਉਣਾ ਤੇ ਪੈਣਾ ਹੀ ਆ।
ਆਹੋ, ਤੇ ਬਾਕੀ ਇਹ ਆ ਵੀ ਕਦੀ ਇਹਨਾਂ ਮਹਿੰਦੀ ਲਾਉਣ ਡੈ ਪਈਆਂ, ਕਦੀ ਕੁਛ ਕਰਨ ਡੈ ਪਈਆਂ, ਤੇਲ ਤੂਲ ਵੀ ਚੜਾਉਣਾ ਕੁੜੀ ਨੂੰ।
ਭਾਵੇਂ ਪੁੱਤ ਅਸੀਂ ਗੁਰਦੁਆਰੇ ਵਿਆਹ ਕਰਨਾ ਵਾ ਤੇ ਸ਼ਗਨ ਵਿਹਾਰ ਤੇ ਕਰਨੇ ਪੈਣੇ ਆ।
ਹਾਂਜੀ, ਕੋਈ ਆਹੋ ਉਹ ਤੇ ਕਰਨੇ ਹੀ ਆ। ਤੇ ਤੁਸੀਂ ਟੈਨਸ਼ਨ ਨਾ ਲਓ, ਗੁਰਦੁਆਰਾ ਸਾਹਿਬ ਮੈਂ ਕਹਿ ਤਾ ਵਾ।
ਅੱਛਾ।
ਤੇ ਸੋਨਾ ਸਾਨਾ ਤੁਸੀਂ ਬਣਾ ਲਿਆ ਕਿੱਦਾਂ?
ਲਵਲੀ, ਸੋਨੇ ਦਾ ਇੰਤਜ਼ਾਮ ਸਾਰਾ ਹੀ ਅਸੀਂ ਕਰ ਲਿਆ ਵਾ, ਤੇ ਗੜੀ ਮਿਲਣੀ ਤੇ ਸੋਨੇ ਨਾਲ ਕਰਨੀ ਕੋਈ ਨਹੀਂ।
ਠੀਕ ਆ। ਉਹ ਆਹੋ ਸਰੋਪਿਆਂ ਨਾਲ ਹੀ ਹੋਣੀ ਆ।
ਤੁਸੀਂ ਆਪ ਹੀ ਕਹਿੰਦੇ ਸੀ ਤੇ ਕੁੜੀ ਵਾਸਤੇ ਬਣਾ ਲਿਆ ਜੋ ਬਣਾਉਣਾ ਸੀ।
ਹੂੰ ਹੂੰ ਚੱਲ ਵਧੀਆ ਕੀਤਾ, ਉਹ ਕੁੜੀ ਸਾਡੀ ਕੋਈ ਰਹਿਣਾ ਵਾ।
ਓਏ ਆਹੋ।
ਆਹੋ, ਤੇ ਬਾਕੀ ਚੱਲ ਇਹ ਆ ਵੀ ਜਿਹੜਾ ਜਿਹੜਾ ਸਮਾਨ ਚਾਹੀਦਾ ਵਾ ਨਾ ਤੁਹਾਨੂੰ ਟੈਂਟ ਟੁੰਟ ਦਾ, ਤੁਸੀਂ ਇੱਕ ਦਿਨ ਮੈਨੂੰ ਗੇਤਾ ਦੱਸ ਦਿਓ, ਮੁੰਡੇ ਨੂੰ ਕਰ ਦੂੰਗਾ ਫੋਨ ਤੇ ਉਹ ਆਪੇ ਸਮਾਨ ਦੇ ਜਿਆ ਕਰੂਗਾ।
ਅੱਛਾ, ਚੱਲ ਠੀਕ ਆ ਫਿਰ।
ਉਹਨਾਂ ਨਾਲ ਗੱਲਬਾਤ ਹੋ ਗਈ ਆ, ਤੇ ਵਿਆਹ ਤੋਂ ਬਾਅਦ ਨਾ ਉਹਦਾ ਹਿਸਾਬ ਕਿਤਾਬ ਕਰ ਦਾਂਗੇ ਸਾਰਾ ਹੀ।
ਆਹੋ, ਵਿਆਹ ਲੰਘਦਾ ਫਿਰ ਕਰਦਾ।
ਆਹੋ, ਤੇ ਮੈਂ ਨਾ ਕਰਕੇ ਫੋਨ ਤੇ ਤੁਹਾਨੂੰ ਦੱਸ ਦਿੰਦਾ ਹੈ।
ਚੱਲ ਦੱਸੀ ਫਿਰ ਮੇਰਾ ਹੈਂ।
ਆਹੋ। ਰੁਪਿੰਦਰ, ਮੰਮੀ ਡੈਡੀ ਨੂੰ ਲੱਭਣ ਦੇ ਕਿਤੇ, ਕਿੱਥੇ ਗਏ ਆ?
ਮੰਮੀ ਡੈਡੀ ਉਹ ਮੈਨੂੰ ਜਾਪਦਾ ਕਿਤੇ ਗਏ ਆ, ਘਰੇ ਤੇ ਹੈ ਨਹੀਂ ਆ, ਪਰ ਦੱਸਿਆ ਨਹੀਂ ਉਹਨਾਂ ਨੇ, ਪਤਾ ਨਹੀਂ ਹੁਣ ਕਿੱਥੇ ਗਏ ਹੁਣ।
ਹੂੰ ਅੱਛਾ। ਹੂੰ ਉਹ ਤਾਏ ਨੇ ਕੀਤਾ ਸੀ ਮੈਨੂੰ ਫੋਨ ਤੇ ਬੰਬੀ ਤੇ ਗਿਆ ਸੀ ਮੈਂ, ਤੇ ਉਹ ਕਹਿਣ ਡਿਆ ਸੀ ਵੀ ਪੁੱਛ ਕੇ ਦੱਸਿਓ ਉਹਨਾਂ ਨੂੰ ਵੀ ਕਿੰਨੀਆਂ ਮਿਲਣੀਆਂ ਵਾਂ।
ਅੱਛਾ ਅੱਛਾ,
ਆਹੋ,
ਤੇ ਕੋਈ ਗੱਲ ਨਹੀਂ ਆ, ਮੈਂ ਫੋਨ ਲਾ ਕੇ ਪੁੱਛ ਦਿੰਦੀ, ਹੁਣ ਪਤਾ ਤੇ ਮੈਨੂੰ ਵੀ ਨਹੀਂ ਆ।
ਉੱਦਾਂ ਇੰਨੀ ਗੱਲ ਮੈਂ ਉਹਨਾਂ ਨੂੰ ਕਹਿ ਆਇਆ ਵਾਂ ਵੀ ਮਿਲਣੀ ਉਹਨਾਂ ਨੇ ਸਰੋਪੇ ਨਾਲ ਹੀ ਕਰਨੀ ਆ, ਤੇ ਬਾਕੀ ਤੂੰ ਪੁੱਛ ਲਈ ਉੱਦਾਂ ਉਹਨਾਂ ਫੋਨ ਤੇ।
ਹਾਂਜੀ, ਆਹੋ ਨਹੀਂ ਕੋਈ ਨਹੀਂ, ਮੈਂ ਕਰ ਲੈਂਦੀ ਸਲਾਹ, ਪੁੱਛ ਲੈਂਦੀ ਉਹਨਾਂ ਨੂੰ।
ਆਹ ਸਲਾਹ ਕਰਕੇ ਤੇ ਫਿਰ ਦੱਸੀ ਕਿ ਮੈਂ ਤਾਏ ਨਾਲ ਡਿਆ ਸੀ ਗੱਲਾਂ ਬਾਤਾਂ ਕਰਨ ਵੀ ਸੋਨਾ ਸਾਨਾ ਕਿੱਦਾਂ ਬਣਾ ਲਿਆ ਵਾ, ਤੇ ਕਹਿਣ ਡੇ ਸੀ ਬਣਾ ਲਿਆ ਵਾ ਕੁੜੀ ਵਾਸਤੇ ਇਹ।
ਅੱਛਾ, ਆਹੋ ਚੱਲ ਇੱਕ ਦੋ ਚੀਜ਼ ਬਣਾਈ ਹੋਣੀ ਆ ਉੱਦਾਂ।
ਕੋਈ ਆਹੋ ਇੱਕ ਟੌਪਸ ਜੇ ਬਣਾਏ ਹੋਣਗੇ ਤੇ ਜਾਂ ਉਹ ਹਾਰ ਹੂਰ ਜਿਹਾ ਬਣਾਇਆ ਹੋਊਗਾ।
ਹੂੰ ਚਲੋ ਧੀ ਨੂੰ ਕੁਛ ਨਾ ਕੁਛ ਤੇ ਚਾਹੀਦਾ ਹੀ ਆ। ਹੁਣ ਬਾਕੀ ਤੇ ਚਲੋ ਹਰੇਕ ਚੀਜ਼ ਉਹਨਾਂ ਦੇ ਘਰ ਹੈਗੀ ਆ, ਤੇ ਫਿਰ ਵੀ ਤੁਹਾਨੂੰ ਪਤਾ ਵਾ ਵੀ ਨਾਲ ਉਹਨਾਂ ਦੇ ਵੀ ਰਿਸ਼ਤੇਦਾਰ ਆਉਣੇ, ਕੋਹ ਇੱਧਰੋਂ ਵੀ ਹੋਣੇ ਆ, ਤੇ ਲੋਕੀ ਵੇਂਹਦੇ ਆ ਵੀ ਭਲਾ ਕੀ ਪਾਇਆ ਵਾ।
ਉਹ ਆਹੋ। ਹੂੰ ਹੂੰ ਆਹੋ। ਹੂੰ ਹੂੰ ਆਹੋ, ਲੋਕੀ ਵੇਖਦੇ ਆ।
ਸਾਨੂੰ ਤੇ ਚਲੋ ਏਡੀ ਕੋਈ ਹੈ ਨਹੀਂ ਆਈ, ਤੇ ਚੱਲ ਕਹਿੰਦੇ ਵੀ ਚੱਲ ਨਾ ਹੀ ਕੁਛ ਪਾਉਣ ਤੇ ਕੋਈ ਗੱਲ ਨਹੀਂ ਆ, ਪਰ ਇਹ ਆ ਵੀ ਮੁੜ ਕੇ ਲੋਕੀ ਗੱਲਾਂ ਕਰਦੇ ਆ।
ਓਏ ਆਹੋ,
ਫਿਰ ਕਹਿੰਦੇ ਆ ਵੀ ਲੈ ਧੀਆਂ ਹੀ ਖਰੇ ਤਾਂ ਨਹੀਂ ਕੀਤਾ।
ਹੂੰ ਹੂੰ।
ਥੋੜਾ ਬਹੁਤਾ ਤੁਹਾਨੂੰ ਕਰਨਾ ਹੀ ਪੈਂਦਾ, ਤੁਹਾਨੂੰ ਪਤਾ ਹੀ ਆ।
ਤੇ ਨਾਲੇ ਉਹ ਗੁਰਦੁਆਰਾ ਸਾਹਿਬ ਤੋਂ ਮੈਂ ਕਹਿ ਆਇਆ ਸੀ, ਤੇ ਮੈਂ ਕਿਹਾ ਚੱਲ ਦੋ ਕੁ ਚਾਨਣੀਆਂ ਘਰ ਲਾ ਦਾਂਗੇ, ਵੀ ਕੁੜੀਆਂ ਨੇ ਕੋਈ ਮਹਿੰਦੀ ਮੁੰਦੀ ਲਾਉਣੀ ਹੁੰਦੀ ਆ, ਤੇ ਨਾਲੇ ਪਿੰਡ ਵਾਲੇ ਆਉਣੇ ਆ, ਹਨਾ।
ਅੱਛਾ। ਹਾਂ, ਆਹੋ, ਨਾਲੇ ਚਲੋ ਫਿਰ ਵੀ ਪ੍ਰਾਹੁਣੇ ਪੁਰਾਣੇ ਆਉਣੇ ਆ ਤੇ ਫਿਰ ਵੀ ਬਹਿਣਾ ਉਹਨਾਂ ਨੇ ਤਾਂ ਵਿਹੜੇ 'ਚ ਹੀ ਬਹਿਣਾ ਵਾ।
ਉਹ ਆਹੋ, ਉਹਨਾਂ ਨਾਲ ਗੱਲਬਾਤ ਕਰ ਆਇਆ ਵਾਂ ਨਾ, ਉਹ ਕਹਿੰਦੇ ਵੀ ਬਾਅਦ ਚੋਂ ਕਰ ਲਾਂਗੇ ਹਿਸਾਬ ਕਿਤਾਬ ਜਿੰਨਾ ਵੀ ਹੋਊਗਾ, ਤੇ ਤੁਸੀਂ ਫੋਨ ਕਰ ਦਿਆ ਕਰੋ ਤੇ ਅਸੀਂ ਸਮਾਨ ਘੱਲ ਦਿਆ ਕਰਾਂਗੇ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ। ਹਾਂ, ਨਹੀਂ ਨਹੀਂ, ਚਲੋ ਜਿੰਨਾ ਵੀ ਕਰਨਾ ਨਾ ਸਾਰਾ ਪ੍ਰੋਗਰਾਮ ਵਧੀਆ ਕਰਨਾ ਵਾ।
ਆਹੋ। ਉੱਦਾਂ ਕਹਿਣ ਡੇ ਸੀ ਵੀ ਉਹ
ਇਹ ਆ ਇਹ ਆ ਵੀ ਜਿੰਨਾ ਵੀ ਪ੍ਰੋਗਰਾਮ ਕਰਨਾ ਵਾ ਨਾ, ਆਪਣੇ ਵੱਲੋਂ ਸਾਰਾ ਵਧੀਆ ਕਰਨਾ ਵਾ।
ਨਹੀਂ, ਵਧੀਆ ਕਰਾਂਗੇ ਕਿ
ਇਹ ਨਹੀਂ ਆ ਵੀ ਐਵੇਂ ਅਣਗਹਿਲੀ ਕਰ ਲੈਣੀ ਆ ਵੀ ਆਹ ਕੰਮ ਕੋਈ ਨਹੀਂ ਰਹਿਣ ਦੋ ਫਿਰ ਕੀ ਆ।
ਕੋਈ ਇੰਨਾ ਫਰਕ ਨਹੀਂ ਗਾ ਪੈਂਦਾ ਹੁੰਦਾ, ਐਵੇਂ ਹਜ਼ਾਰ ਦੋ ਹਜ਼ਾਰ ਦਾ ਫਰਕ ਪੈਣਾ ਵਾ, ਚੰਗੀਆਂ ਚੀਜ਼ਾਂ ਲਿਆਵਾਂਗੇ, ਹਨਾ।
ਨਾ, ਉਹੀ ਨਾ। ਆਹੋ,
ਨਾਲੇ ਕਰਨਾ ਤੇ ਚਾਹ ਪਾਣੀ ਦਾ ਹੀ ਆ, ਤੇ ਗੁਰਦੁਆਰੇ ਕਰਨਾ ਵਾ ਅਸੀਂ।
ਚਾਹ ਪਾਣੀ ਦਾ ਹੀ। ਇਹ ਆ ਵੀ ਚੱਲ ਚਾਹ ਪਾਣੀ ਵਧੀਆ ਹੋਊਗਾ ਤੇ ਆਪੇ ਲੋਕੀ ਖੁਸ਼ ਹੋ ਜਾਣਗੇ।
ਉਹ ਆਹੋ, ਉੱਦਾਂ ਕਹਿਣ ਡਿਆ ਸੀ ਵੀ ਦਲਜੀਤ ਨੇ ਵੀ ਆਉਣਾ ਵਾ ਅੱਜ, ਉਹਨਾਂ ਨਾਲ ਵੀ ਸਲਾਹ ਸਲੂਹ ਕਹਿੰਦਾ ਕਰਨੀ ਹੈ, ਤਾਇਆ ਜੀ ਕਹਿਣ ਡੇ ਸੀ।
ਆਹੋ, ਤੇ ਬਾਕੀ ਕੋਈ ਨਹੀਂ। ਅੱਜ ਸਲਾਹ ਕਰਨੀ ਬਣਦੀ ਵੀ ਆ, ਫਿਰ ਵੀ ਵੱਡਾ ਜਵਾਈ ਆ, ਤੁਹਾਨੂੰ ਪਤਾ ਤਾਂ ਸਹੀ ਆ।
ਉਹ ਆਹੋ। ਹੂੰ ਹੂੰ।
ਫਿਰ ਹਨਾ ਅਗਲਾ ਆਖੂਗਾ ਵੀ ਲੈ ਵੀ ਮੈਨੂੰ ਕਿਹੜਾ ਪੁੱਛਿਆ ਜਾਂ ਮੈਨੂੰ ਪਛਾਣ ਪਾਇਆ ਵਾ।
ਆ ਮੈਨੂੰ ਕਿਹੜਾ ਪੁੱਛਦੇ ਆ। ਹੂੰ ਹੂੰ।
ਇਹ ਆ ਵੀ ਸਾਰੀ ਗੱਲਬਾਤ ਉਹਨਾਂ ਕਰ ਲੈਣ ਤੇ ਵਧੀਆ ਗੱਲ ਵਾ।
ਪਤਾ ਨਹੀਂ ਵੀ ਹੁਣ ਦੋਵੇਂ ਜੀ ਆਉਂਦੇ ਹੋ ਕਿ ਜਾਂ ਇਕੱਲਾ ਹੁੰਦਾ ਵਾ, ਤੇ ਮਾਮੇ ਨੂੰ ਤੇ ਕਹਿਣ ਡੇ ਸੀ ਵੀ ਕੋਈ ਕੰਮ ਵਾ, ਉਹਨਾਂ ਨਹੀਂ ਗਾ ਆਉਣਾ।
ਨਹੀਂ ਨਹੀਂ, ਸੰਦੀਪ ਵੀ ਆਊਗੀ।
ਆਹੋ।
ਆਹੋ, ਵੀ ਆਊਗੀ, ਫਿਰ ਵੀ ਭੈਣ ਵਾ।
ਚੱਲ ਆਪਣੇ ਘਰ ਸਲਾਹ ਕਰਨਗੇ ਤੇ ਦੱਸ ਦੇਣਗੇ ਬਾਅਦ ਚੋਂ, ਹਨਾ।
ਆਹੋ, ਨਹੀਂ ਚਲੋ ਉਹ ਤੇ ਉਹਨਾਂ ਦੀ ਜ਼ਿੰਮੇਵਾਰੀ ਆ ਵੀ ਚਲੋ ਆਪਣਾ ਜਿੱਦਾਂ ਉਹਨਾਂ ਨੇ ਕਰਨਾ ਉਹ ਕਰ ਲੈਣਗੇ।
ਹੂੰ ਹੂੰ। ਤੇ ਤੂੰ ਇੰਨਾ ਕੁ ਪੁੱਛ ਕੇ ਮੈਨੂੰ ਦੱਸ ਹਾਂ, ਤੇ ਫਿਰ ਮੈਂ ਤਾਈ ਨੂੰ ਫੋਨ ਕਰ ਦੂੰਗਾ।
ਮੈਂ ਕੋਈ ਨੀ ਹੁਣੇ ਕਰ ਲੈਣੀ ਫੋਨ, ਨਾਲੇ ਮੰਮੀ ਘਰ ਹੈ ਨਹੀਂ ਆ ਤੇ ਮੈਂ ਹੁਣੇ ਕਰਕੇ ਤੇ ਪੁੱਛ ਹੀ ਲੈਣੀ ਆ।
ਆਹੋ, ਆ ਕਰਕੇ ਤੇ ਮੈਨੂੰ ਦੱਸੀ। ਹੂੰ, ਛੇਤੀ ਕੱਟਦੀ ਉਧਰੋਂ ਮੰਮੀ ਨਾ ਆ ਜੇ, ਚੰਗਾ।
ਨਹੀਂ ਨਹੀਂ, ਮੈਂ ਕਰਕੇ ਗੱਲ ਤੁਹਾਨੂੰ ਦੱਸ ਦਿੰਦੀ।
ਆਹੋ, ਫੇਰ ਨਾ ਪੰਗਾ ਪੈ ਜੇ ਉਦਣ। ਫਿਰ ਫੋਨ ਤੇ ਮੈਨੂੰ ਦੱਸੀ ਹੈਂ।
ਕੋਈ ਨਹੀਂ, ਮੈਂ ਦੱਸਦੀ।
ਆਹੋ।
ਹੈਲੋ।
ਰਮਨ, ਮੈਂ ਸੱਦਿਆ ਸੀ ਲਵਲੀ ਨੂੰ ਬੰਬੀ ਤੇ, ਆ ਗਿਆ ਸੀ ਉੱਥੇ, ਉਹਨੂੰ ਮੈਂ ਫੋਨ ਕੀਤਾ ਸੀ।
ਅੱਛਾ, ਮਿਲਿਆ ਸੀ? ਲੈ ਪ੍ਰਾਹੁਣੇ ਵੀ ਆ ਹੀ ਗਏ ਆ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਮੈਂ ਸੀਗਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ। ਰਮਨ, ਕੁਰਸੀ ਨਹੀਂ ਫੜ ਕੇ
ਹਾਂਜੀ,
ਕੋਈ ਨੀ ਮੰਮੀ, ਇੱਥੇ ਬਹਿ ਜਾਣਾ ਮੰਜੀ ਤੇ।
ਚੱਲ ਇੱਥੇ ਕੁਰਸੀ ਤੇ ਬਹਿ ਜਾਓ।
ਬਹਿ ਜਾ ਦਲਜੀਤ।
ਹੋਰ ਪੁੱਤ, ਘਰ ਠੀਕ ਠਾਕ ਸਭ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਠੀਕ ਠਾਕ, ਵਧੀਆ।
ਠੀਕ ਆ।
ਡੀਕਣ ਡਏ ਹਾਂ ਤੁਹਾਨੂੰ ਸਗੋਂ।
ਅੱਛਾ ਅੱਛਾ, ਤੇ ਜੋਤ ਕਿੱਥੇ ਗਈ ਹੈ?
ਜੋਤ ਇੱਥੇ ਹੀ ਆ, ਅੰਦਰ ਹੋਣੀ ਆ, ਕੰਮ ਧੰਦਾ ਕਰਦੀ ਪਈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਵਧੀਆ ਵਧੀਆ, ਤੂੰ ਸੁਣਾ ਜੋਤ?
ਵਧੀਆ ਵਧੀਆ।
ਦਲਜੀਤ, ਮੁਖਤਿਆਰ ਨਹੀਂ ਆਇਆ ਨਾਲ ਤੁਹਾਡੇ?
ਹਾਂਜੀ ਹਾਂਜੀ। ਉਹਨਾਂ ਨੂੰ ਕੰਮ ਹੀ ਕਿਤੇ, ਤਾਂ ਕਰਕੇ ਮੈਨੂੰ ਭੇਜਤਾ ਉਹਨਾਂ ਨੇ।
ਅੱਛਾ ਅੱਛਾ ਅੱਛਾ।
ਹਾਂਜੀ।
ਤੇ ਮੰਮੀ, ਹੋ ਗਈ ਤਿਆਰੀ ਸਾਰੀ?
ਆਹੋ, ਕੁਝ ਪੁੱਤ ਹੋ ਗਈ ਆ, ਕੁਝ ਰਹਿੰਦੀ ਆ।
ਤੇ ਕਰ ਲੈਣੀ ਸੀ ਛੇਤੀ ਛੇਤੀ ਤਿਆਰੀ।
ਤੈਨੂੰ ਡੀਕਣ ਡਏ ਹਾਂ। ਮੈਂ ਕਿਹਾ ਜਿਹੜਾ ਨਿੱਕਾ ਮੋਟਾ ਸਮਾਨ ਰਹਿੰਦਾ ਨਾ ਲਿਆਉਣ ਵਾਲਾ, ਤੇ ਜਾ ਕੇ ਤੇ ਲੈ ਆਓ।
ਅੱਛਾ। ਤੇ ਜੋਤ ਦਾ ਸਮਾਨ ਸਾਰਾ ਆ ਗਿਆ ਨਾ?
ਉਹਦਾ ਹੀ ਰਹਿੰਦਾ ਹੀ ਉਹ ਥੋੜਾ ਬਹੁਤਾ। ਹੁਣ ਤੁਹਾਨੂੰ ਤਾਂ ਕੁੜੀਆਂ ਨੂੰ ਪਤਾ ਵਾ, ਲੈ ਆਓ ਜੋ ਲਿਆਉਣਾ ਜਾ ਕੇ, ਆਈ ਤੇ ਹੈ ਹੀ ਆ ਤੂੰ।
ਅੱਛਾ ਅੱਛਾ। ਹਾਂ, ਕੋਈ ਗੱਲ ਨਹੀਂ, ਮੈਂ ਚੱਲ ਜਾਂਦੀ ਨਾਲ ਉਹਦੇ।
ਆਹੋ।
ਹਾਂਜੀ।
ਤੇ ਪੁੱਤ ਮੇਰੀ ਸੁਣ ਗੱਲ, ਸਾਰੇ ਕੰਮ ਨਾ ਅੱਗੇ ਹੋ ਕੇ ਕਰਨੇ ਆ, ਮੈਨੂੰ ਬਾਰ-ਬਾਰ ਕਹਿਣਾ ਨਾ ਪਵੇ।
ਮੰਮੀ ਕਿਸੇ ਨੂੰ ਅੱਗੇ ਰੱਖੀਏ ਤੇ ਫਿਰ ਹੀ ਅੱਗੇ ਹੋ ਕੇ ਕੰਮ ਹੁੰਦੇ ਆ।
ਇਹ ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਪੁੱਤ? ਜਦੋਂ ਮੈਂ ਜ਼ਿੰਮੇਵਾਰੀ ਦਿੱਤੀ ਤੈਨੂੰ, ਹੁਣ ਪੁੱਤ ਤੂੰ ਹੀ ਆ, ਤੂੰ ਹੀ ਕਰਨੇ ਆ।
ਚਲੋ ਕੋਈ ਗੱਲ ਨਹੀਂ, ਕਰਾਂਗੇ ਹੁਣ ਤੇ, ਕਰਨੇ ਪੈਣੇ ਆ।
ਨਹੀਂ ਨਹੀਂ ਮੰਮੀ, ਇਹਨਾਂ ਨੇ ਕਰਨੇ, ਹੋਰ ਕਿੰਨੇ ਕਰਨੇ ਆ? ਹੋਰ ਕੋਈ ਹੈਗਾ ਵਾ? ਮਾਮਾ ਜੀ ਆ ਤੇ ਜਾਂ ਇਹ ਆ।
ਆਹੋ, ਟਾਈਮ ਨਾਲ ਜਾ ਕੇ ਗੁਰਦੁਆਰਾ ਸਾਹਿਬ ਤੇ ਸਭ ਕੁਝ ਵੇਖ ਲਿਓ।
ਕੋਈ ਗੱਲ ਨਹੀਂ, ਵੇਖ ਲਾਂਗੇ। ਉੱਦਾਂ ਨਾ ਹਲਵਾਈ ਨੂੰ ਕਹਿਤਾ ਸੀ ਮੈਂ, ਕਹਿੰਦਾ ਮੈਂ ਭਾਜੀ ਵੀ ਬਣਾ ਦੂੰਗਾ ਤੇ ਬਾਕੀ ਸਾਰੇ ਕੰਮ ਵੀ ਕਰ ਦੂੰਗਾ।
ਠੀਕ ਆ।
ਤੇ ਨਾਲੇ ਮੇਰੀ ਸੁਣੋ ਗੱਲ, ਇੰਨੇ ਵੱਡੇ ਘਰ ਦਾ ਮੁੰਡਾ ਵਾ, ਸ਼ਗਨ ਤੇ ਪੈਲਸ ਨਹੀਂ ਕਰ ਸਕਦੇ ਹੋ?
ਵੇਖ ਦਲਜੀਤ ਪੁੱਤ, ਪੈਲਸ ਤੇ ਉਹ ਕਰ ਸਕਦੇ ਸੀਗੇ, ਉਹਨਾਂ ਨੇ ਸਾਡੀ ਮਜਬੂਰੀ ਵੇਖੀ ਆ, ਅਸੀਂ ਜੋ ਗੁਰਦੁਆਰਾ ਸਾਹਿਬ ਕਰਨਾ ਸੀ। ਸਿਆਣੇ ਲੋਕ ਇਹ ਸੋਚਦੇ ਆ ਵੀ ਜੇ ਉਹਨਾਂ ਨੇ ਗੁਰਦੁਆਰਾ ਸਾਹਿਬ ਕਰਨਾ ਵਾ, ਅਸੀਂ ਪੈਲਸ ਕਰ ਲਿਆ, ਅਗਲੇ ਕਹਿਣ ਨਾ ਵੀ ਚੜੋ ਖਤੀ ਕੀਤੀ ਆ। ਪੁੱਤ ਬੜਾ ਕੁਝ ਵੇਖਣਾ ਪੈਂਦਾ ਵਾ। ਆਪਣੇ ਘਰ ਅਗਲੇ ਦਿਨ ਆਪੇ ਕਰ ਲੈਣਗੇ ਜੋ ਕਰਨਾ ਉਹਨਾਂ ਨੇ, ਭਾਵੇਂ ਪੈਲਸ ਕਰਨ ਜੋ ਮਰਜ਼ੀ ਕਰਨ।
ਉਹ ਸਗੋਂ ਵਧੀਆ ਕੀਤਾ ਉਹਨਾਂ ਨੇ।
ਉਹ ਚਲੋ ਮਰਜ਼ੀ ਆ ਉਹਨਾਂ ਦੀ, ਜੋ ਮਰਜ਼ੀ ਕਰਨ, ਸਾਨੂੰ ਕੀ।
ਚੱਲ ਕੋਈ ਗੱਲ ਨਹੀਂ, ਉਹ ਤਾਂ ਉਹਨਾਂ ਦੀ ਸਿਰਦਰਦੀ ਆ, ਪਰ ਜਿਹੜਾ ਅਸੀਂ ਕੰਮ ਕਰਨਾ ਵਾ ਨਾ, ਉਹ ਆਪਣੀ ਜ਼ਿੰਮੇਵਾਰੀ ਨਾਲ ਕਰਿਓ ਸਾਰਾ।
ਮੈਨੂੰ ਜਿਹੜਾ ਤੁਸੀਂ ਕੰਮ ਕਿਹਾ ਸੀ ਨਾ, ਉਹ ਮੈਂ ਕਰਤਾ ਵਾ, ਬਾਕੀ ਕੰਮ ਤੁਸੀਂ ਵੇਖ ਲਿਓ।
ਲੈ ਪੁੱਤ, ਇਹ ਕਿੱਦਾਂ ਦੀ ਗੱਲ ਹੋਈ? ਸਾਰੇ ਕੰਮ ਤੂੰ ਹੀ ਕਰਨੇ ਆ, ਤੂੰ ਹੀ ਸਲਾਹ ਦੇਣੀ ਆ ਵੀ ਡੈਡੀ ਜੀ ਇਦਾਂ ਨਹੀਂ ਇਦਾਂ ਕਰ ਲਓ, ਹੋਰ ਇੱਥੇ ਸਲਾਹ ਦੇਣ ਵਾਲਾ ਕੌਣ ਵਾ ਦੂਜਾ?
ਮੰਮੀ ਸਲਾਹਾਂ ਲੈਂਦੇ ਨਹੀਂ ਨਾ ਤੁਸੀਂ, ਜਦੋਂ ਸਲਾਹਾਂ ਕੀਤੀਆਂ ਸਾਰੀਆਂ ਉਦੋਂ ਮੈਨੂੰ ਸੱਦਿਆ ਨਹੀਂ।
ਪੁੱਤ ਮੈਂ ਤੇ ਤੈਨੂੰ ਫੋਨ ਕੀਤਾ ਸੀ।
ਫੋਨ ਹੀ ਕੀਤਾ ਸੀ ਨਾ ਕਿ ਸਾਰੇ ਬੈਠੇ ਆਂ ਅਸੀਂ।
ਉਹ ਚਲੋ ਛੱਡੋ ਇਹ ਗੱਲਾਂ, ਇਹੋ ਜਿਹੀਆਂ ਗੱਲਾਂ ਥੋੜੀ ਕਰੀਦੀਆਂ ਹੁੰਦੀਆਂ ਵਾ।
ਪੁੱਤ ਗੁੱਸਾ ਨਹੀਂ ਕਰੀਦਾ।
ਕੰਮ ਤੇ ਹੁਣ ਤੁਸੀਂ ਕਰਨਾ ਸਾਰਾ, ਡੈਡੀ ਇਕੱਲੇ ਵਿਚਾਰੇ ਕੀ ਕਰਨ?
ਉਹ ਤੇ ਅਚਾਨਕ ਹੀ ਆ ਗਿਆ ਸੀ ਮੁਖਤਿਆਰ, ਤੇ ਤਾਂ ਕਰਕੇ ਇੱਥੇ ਗੱਲਬਾਤ ਹੋ ਗਈ। ਲਵਲੀ ਹੁਣੀ ਪਹਿਲਾਂ ਬੈਠੇ ਸੀ, ਉਹ ਵੀ ਸ਼ਹਿਰ ਨੂੰ ਜਾਂਦਾ ਜਾਂਦਾ ਆਂਦਾ, ਮੈਂ ਕਿਹਾ ਚੱਲ ਭੈਣ ਕੋ ਹੋਈ ਜਾਣਾ ਵਾ, ਜੇ ਕਿਸੇ ਚੀਜ਼ ਦੀ ਲੋੜ ਹੋਊਗੀ ਤਾਂ ਦੱਸ ਦਿਓ ਮੈਨੂੰ, ਹੋਰ ਗੱਲ ਕੋਈ ਨਹੀਂ ਸੀਗੀ। ਤੇ ਤੂੰ ਗੁੱਸਾ ਨਾ ਕਰ ਮੇਰਾ ਪੁੱਤ, ਠੰਡਾ ਰਹਿ।
ਚੱਲ ਪੁੱਤ ਤੂੰ ਗੁੱਸਾ ਨਾ ਕਰ, ਹੁਣ ਤੂੰ ਹੀ ਸਾਰੇ ਕੰਮ ਕਰਨੇ ਆ ਅੱਗੇ ਲੱਗ ਕੇ।
ਕੋਈ ਗੱਲ ਨਹੀਂ, ਕੰਮ ਤੇ ਕਰਨੇ ਹੀ ਪੈਣੇ ਹੁਣ ਮੈਨੂੰ, ਜੇ ਇੰਨਾ ਕਹਿਣ ਦੇ ਤੇ।
ਨਾਲੇ ਪੁੱਤ ਇੱਕ ਦਿਨ ਪਹਿਲਾਂ ਆਵੀਂ, ਸਾਰੇ ਕੰਮ ਵੇਖਣੇ ਆ, ਹੁਣ ਡੈਡੀ ਕੱਲਿਆਂ ਨੂੰ ਨਹੀਂ ਪਤਾ ਲੱਗਦਾ।
ਚਲੋ ਕੋਈ ਗੱਲ ਨਹੀਂ, ਆ ਜਾਂਗੇ ਆਪਾਂ।
ਤੇ ਨਾਲੇ ਘਰ ਦੇ ਮੰਮੀ ਡੈਡੀ ਹੁਣਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਆਉਣਾ ਵਾ।
ਉਹਨਾਂ ਟਾਈਮ ਵੈਸੇ ਮੁਸ਼ਕਲ ਲੱਗਣਾ ਵਾ, ਘਰ ਵੀ ਰਹਿਣਾ ਪੈਣਾ ਕਿਸੇ ਨੂੰ।
ਚੱਲ ਕੋਈ ਨਹੀਂ ਪੁੱਤ, ਰਿਸ਼ਤੇਦਾਰੀ ਵੱਲ ਵੀ ਵੇਖਣਾ ਪੈਂਦਾ ਵਾ, ਸਾਰੇ ਪੁੱਛਣਗੇ ਵੀ
ਪੁੱਤ ਟਾਈਮ ਕੱਢਣਾ ਪੈਂਦਾ ਹੁੰਦਾ ਵਾ।
ਅਸੀਂ ਦੋਵਾਂ ਨੇ ਆ ਹੀ ਜਾਣਾ ਵਾ।
ਦਲਜੀਤ। ਨਹੀਂ ਨਹੀਂ,
ਕੋਈ ਗੱਲ ਨਹੀਂ ਮੰਮੀ, ਲੈ ਕੇ ਆਵਾਂਗੇ, ਕੋਈ ਗੱਲ ਨਹੀਂ।
ਮਿਲਣੀਆਂ ਤਾਂ ਉਹਨਾਂ ਸਰੋਪਿਆਂ ਨਾਲ ਕਰਨੀਆਂ ਵਾ, ਤੇ ਸ਼ਹਿਰ ਜਾਣਾ ਵਾ ਨਾ ਤੇ ਸਰੋਪੇ ਵੀ ਲੈ ਹੀ ਆਇਓ ਤੁਸੀਂ।
ਚੱਲ ਆ ਵੀ ਵਧੀਆ ਕੀਤਾ ਮੰਮੀ ਉਹਨਾਂ ਨੇ।
ਨਹੀਂ ਲਵਲੀ ਵਿਚਾਰਾ ਬੜਾ ਸਾਥ ਦੇਣ ਡਿਆ ਵਾ, ਐਵੇਂ ਮੈਂ ਕਵਾਂ ਉਹਦੀ ਮੰਮੀ ਏਦਾਂ ਦੀ ਆ, ਪਿਓ ਪੁੱਤ ਦੋਵੇਂ ਨਾ ਸਾਰੀ ਗੱਲ ਪੁੱਛਦੇ ਆ ਵੀ ਜੇ ਪੈਸੇ ਧੇਲੇ ਦੀ ਲੋੜ ਵਾ ਨਾ, ਉਹ ਵੀ ਕੋਈ ਗੱਲ ਨਹੀਂ ਦੇ ਦਿੰਨੇ ਆ।
ਹਾਂਜੀ
ਤੇ ਇਹੋ ਕੁਝ ਹੀ ਹੁੰਦਾ ਭੈਣ ਭਰਾ ਦਾ, ਮਾੜਾ ਜਿਹਾ ਹੌਸਲਾ ਹੀ ਦੇ ਦੇਣਾ ਬੰਦਾ, ਇੰਨੇ ਨਾਲ ਹੀ ਹੱਲਾਸ਼ੇਰੀ ਮਿਲ ਜਾਂਦੀ ਆ।
ਹਾਂਜੀ, ਇਹ ਤੇ ਗੱਲ ਹੈ ਵਾ। ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ।
ਮੰਮੀ ਮੇਰੀ ਸੁਣੋ ਗੱਲ, ਹੁਣ ਤੇ ਕਹਿੰਦੇ ਸਰੋਪੇ ਨਾਲ ਮਿਲਣੀ ਕਰਨੀ ਆ, ਬਾਅਦ ਚੋਂ ਗੱਲਾਂ ਨਾ ਕਰਨ ਕਿਤੇ।
ਉਹ
ਉਹਨਾਂ ਨੇ ਆਪ ਹੀ
ਨਹੀਂ ਨਹੀਂ ਦਲਜੀਤ,
ਪੁੱਤ ਗੱਲ ਪਹਿਲਾਂ ਕਰ ਲਈ ਅਸੀਂ ਉਹਨਾਂ ਨਾਲ।
ਕਿਹਾ ਹੋਣਾ ਵਾ।
ਉਹਨਾਂ ਨੇ ਕਿਹਾ ਵਾ, ਅਸੀਂ ਨਹੀਂ ਕਿਹਾ। ਅਸੀਂ ਤੇ ਕਿਹਾ ਸੀ ਵੀ ਕੋਈ ਗੱਲ ਨਹੀਂ, ਥੋੜਾ ਬਹੁਤਾ ਬਣਾ ਲੈਂਦੇ ਆ।
ਉਹ ਉਹ ਇਦਾਂ ਕਹਿੰਦੇ ਹੁੰਦੇ ਆ,
ਤੇ ਪੁੱਤ ਜੇ ਅਸੀਂ ਕੋਈ ਚੀਜ਼ ਬਣਾ ਕੇ ਲੈ ਗਏ, ਅਗਲਿਆਂ ਨਾ ਪਵਾਈ, ਇਸ ਗੱਲ 'ਚ ਫੇਰ ਸਾਡੀ ਬੇਇੱਜ਼ਤੀ ਆ।
ਉਹ ਨਹੀਂ ਨਹੀਂ ਮੰਮੀ, ਜਿੱਦਾਂ ਉਹਨਾਂ ਨੇ ਕਿਹਾ ਨਾ ਤੁਸੀਂ ਉਦਾਂ ਹੀ ਕਰੋ।
ਘਰ ਉੱਦਾਂ ਹੈ ਤਾਂ ਨਹੀਂ ਆ ਕੋਈ ਵੀ, ਫੋਨ ਲਾ ਹੀ ਲੈਣੀ ਬੀਜੀ ਨੂੰ। ਹੈਲੋ, ਸਤਿ ਸ਼੍ਰੀ ਅਕਾਲ ਬੀਜੀ। ਵਧੀਆ ਵਧੀਆ, ਤੁਸੀਂ ਦੱਸੋ ਆਪਣਾ? ਠੀਕ ਠੀਕ ਆ। ਹੋਰ ਜੋਬਨ? ਅੱਛਾ ਅੱਛਾ, ਕੰਮ ਤੇ ਗਿਆ ਵਾ। ਠੀਕ ਠੀਕ ਆ। ਫੋਨ ਕੀ ਕਰਨਾ ਸੀ, ਮੈਂ ਪੁੱਛਣਾ ਸੀ ਇੱਕ ਨਾ ਕੰਮ ਸੀ। ਹਾਂਜੀ ਹਾਂਜੀ। ਨਹੀਂ ਨਹੀਂ, ਤਿਆਰੀਆਂ ਚੱਲਣ ਦੀਆਂ ਵਾ। ਇੱਕ ਨਾ ਮਾੜਾ ਜਿਹਾ ਕੰਮ ਸੀ, ਮੈਂ ਪੁੱਛਣਾ ਸੀ ਵੀ ਉਹਨਾਂ ਦੇ ਹੀ ਕਹਿਣ ਤਾਈ ਜੀ ਹੁਣੀ ਵੀ ਮਿਲਣੀਆਂ ਕਰਨੀਆਂ ਵਾ ਤੇ ਕਿੱਦਾਂ, ਮਤਲਬ ਵੀ ਕਿਹੜੇ ਕਿਹਨਾਂ ਕਿਹਨਾਂ ਦੀ ਕਰਨੀ ਆ। ਅੱਛਾ ਅੱਛਾ। ਨਹੀਂ ਨਹੀਂ ਨਹੀਂ, ਉਹ ਤਾਂ ਸਰੋਪਿਆਂ ਨਾਲ ਹੀ ਕਹਿੰਦੇ ਆ। ਹਾਂਜੀ, ਬਾਕੀ ਤੁਸੀਂ ਦੱਸ ਦਿਓ, ਕੋਈ ਨਹੀਂ। ਠੀਕ ਠੀਕ ਆ। ਆਹੋ, ਨਹੀਂ ਉਹ ਤਾਂ ਮੈਂ ਸਾਰਾ ਦੱਸਿਆ ਹੀ ਉਹਨਾਂ ਨੂੰ ਵੀ ਉਹ ਤਾਂ ਕਹਿੰਦੇ ਆ ਵੀ ਆਪਾਂ ਕੁਛ ਨਹੀਂ ਗਾ ਲੈਣਾ ਦੇਣਾ, ਕੁਛ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਆ। ਚਲੋ ਫਿਰ ਵੀ ਸਰੋਪੇ ਤੇ ਫਿਰ ਵੀ ਪਾਉਣੇ ਹੀ ਪੈਣੇ ਆ ਨਾ, ਹੁਣ ਇੱਦਾਂ ਥੋੜ੍ਹਾ ਕਰਾ ਦੇਣੀ ਆ। ਹਾਂਜੀ ਹਾਂਜੀ। ਅੱਛਾ, ਪੰਜ ਬਣਦੀਆਂ ਵਾ। ਆਹ ਕੋਈ ਗੱਲ ਨਹੀਂ, ਫਿਰ ਮੈਂ ਦੱਸ ਦਿੰਦੀ ਆ ਉਹਨਾਂ ਨੂੰ। ਹਾਂਜੀ, ਬਾਕੀ ਸਭ ਤਿਆਰੀਆਂ ਹੋ ਗਈਆਂ ਆ, ਤੁਸੀਂ ਦੱਸੋ ਆਪਣਾ ਕਿੱਦਾਂ? ਹਾਂਜੀ ਹਾਂਜੀ ਬੀਜੀ, ਸਾਡੀ ਵੀ ਤਿਆਰੀ ਆ, ਬਸ ਤੁਸੀਂ ਵੀ ਆਪਣੀ ਰੱਖੋ। ਠੀਕ ਠੀਕ ਆ। ਨਹੀਂ ਨਹੀਂ, ਸਾਰੇ ਕੰਮ ਵਧੀਆ ਵਧੀਆ ਹੋ ਜਾਣੇ ਆ, ਫਿਕਰ ਕਾਹਲੀ ਕਰਦੇ ਆ, ਬਾਕੀ ਸਾਰੇ ਜਾਣੇ ਤੁਹਾਡੇ ਨਾਲ ਵਾ। ਠੀਕ ਠੀਕ ਆ। ਚਲੋ ਵਧੀਆ ਫਿਰ ਤੇ, ਬਸ ਰਹਿ ਗਏ ਥੋੜੇ ਦਿਨ ਹੀ। ਨਹੀਂ ਨਹੀਂ ਬੀਜੀ, ਅਸੀਂ ਤਾਂ ਕਿਸੇ ਨੂੰ ਦੱਸਿਆ ਹੀ ਨਹੀਂ ਆ ਵੀ ਅਸੀਂ ਵਿੱਚ ਹੋ ਕੇ ਰਿਸ਼ਤਾ ਕਰਵਾਉਂਦੇ ਆ। ਪਤਾ ਨਾ ਕੀ ਗੱਲ ਵਾ, ਮੰਮੀ ਜੀ ਤੋਂ ਥੋੜਾ ਜਿਹਾ ਡਰ ਲੱਗਦਾ ਵਾ ਸਾਨੂੰ ਤਾਂ ਕਰਕੇ। ਹਾਂਜੀ। ਨਹੀਂ ਨਹੀਂ, ਕਿਸੇ ਨੂੰ ਨਹੀਂ ਗਾ ਪਤਾ ਹੈਗਾ, ਨਾ ਆਪਾਂ ਦੱਸਿਆ ਹੀ ਹੈ ਕਿਸੇ ਨੂੰ। ਆਹੋ, ਤੇ ਬਾਕੀ ਕੋਈ ਗੱਲ ਨਹੀਂ ਆ, ਟੈਨਸ਼ਨ ਨਾ ਲਓ, ਸਾਰੇ ਕੰਮ ਠੀਕ ਹੋ ਜਾਣੇ ਆ। ਚਲੋ ਠੀਕ ਜੇ ਫਿਰ, ਹੈਂ ਮੈਂ ਕਰਾਂਗੀ ਫੇਰ ਉੱਦਾਂ। ਠੀਕ ਆ। ਚੱਲ ਹੁਣ ਇੰਨਾ ਕੁ ਪਤਾ ਲੱਗ ਗਿਆ ਵਾ ਨਾ, ਤੇ ਇਦਾਂ ਕਰਨੀ ਆ, ਇਹਨਾਂ ਨੂੰ ਕਹਿੰਦੀ ਆ ਕਿ ਜਾ ਕੇ ਤਾਈ ਜੀ ਹੁਣਾਂ ਨੂੰ ਦੱਸ ਆਓ, ਤੇ ਉਹ ਵੀ ਆਪਣੇ ਸਮਾਨ ਲਿਆਉਣ ਵਾਲੇ ਬਣਨ ਸ਼ਹਿਰੋਂ। ਰੋਜ਼ ਦਿਹਾੜੀ ਕਿਹੜਾ ਜਾਇਆ ਜਾਂਦਾ ਵਿਚਾਰਿਆਂ ਕੋਲ। ਚੱਲ ਕੰਮ ਵੇਖ ਲਾਂ ਕੋਈ ਹੁਣ।
ਨਹੀਂ, ਇਧਰੋਂ ਹਾਂ, ਮੇਰੀ ਗੱਲ ਸੁਣ, ਕਿਹਦੇ ਨਾਲ ਨਹੀਂ ਗੱਲਾਂ ਕਰਨ?
ਮੰਮੀ ਜੀ, ਕੀ ਹੋਇਆ ਵਾ?
ਨਹੀਂ, ਫੋਨ ਤੇ ਕਿਹਦੇ ਨਾਲ ਨਹੀਂ ਗੱਲਾਂ ਕਰਨੇ, ਪੁੱਛਣ ਨਹੀਂ ਤੈਨੂੰ, ਦੱਸਦੀ ਕਿਉਂ ਨਹੀਂ ਗਈ?
ਮੰਮੀ ਜੀ, ਗੱਲਾਂ ਕਿਸੇ ਨਾਲ ਨਹੀਂ ਕਰਨ ਦੀ ਸੀ, ਕਿਉਂ?
ਮੇਰੇ ਘਰ ਰਹਿ ਕੇ ਤੇ ਮੇਰੇ ਕੋਲ ਚੋਰੀਆਂ ਕਮਾਉਣ ਡਈ ਆ।
ਮੰਮੀ, ਕਾਹਦੀਆਂ ਚੋਰੀਆਂ ਕਮਾਉਣ ਦੀ? ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਦੇ ਆ?
ਨਹੀਂ, ਤੇਰਾ ਕਿਹੜਾ ਮੈਨੂੰ ਪਤਾ ਨਹੀਂਗਾ ਕੋਈ ਲੱਗਣ ਡਿਆ? ਤੂੰ ਕਿਹੜਾ ਬੇਵਕੂਫ ਸਮਝਿਆ ਇਹਨੂੰ?
ਮੰਮੀ ਜੀ, ਗੱਲ ਤਾਂ ਕੋਈ ਵੀ ਨਹੀਂ ਹੋਈ ਵੀ।
ਚੁੱਪ ਕਰਕੇ ਦੱਸ ਦੇ ਮੈਨੂੰ ਵੀ ਸੱਚਾਈ ਕੀ ਆ।
ਮੰਮੀ, ਹੱਥ ਛੱਡੋ ਮੇਰਾ।
ਹੱਥ ਛੱਡੋ ਇਹਦਾ, ਇਹਦਾ ਕੰਨਾਂ ਤੇ ਲਾ ਦੇਣੀ ਇੱਕ ਹੋਰ ਨਾ ਦੱਸਿਆ ਤੇ। ਨਹੀਂ, ਘਰ 'ਚ ਨਾ ਗੱਲਾਂ ਬੜੇ ਚਿਰ ਦੀਆਂ ਹੋਣ ਡੀਆਂ ਸੀ, ਤੇਰਾ ਕੀ ਇਰਾਦਾ ਮੈਨੂੰ ਖਬਰ ਨਹੀਂ ਸੀ? ਜੋ ਦਾ ਰਿਸ਼ਤਾ ਜੋਬਨ ਤੂੰ ਕਰਾਉਣ ਡਈ ਆ ਨਾ, ਬੋਲਦੀ ਨਾ ਤਾਂ ਕਰ ਮੂੰਹ।
ਮੰਮੀ ਜੀ, ਜੇ ਤੁਹਾਨੂੰ ਪਤਾ ਲੱਗ ਹੀ ਗਿਆ ਵਾ ਨਾ ਤੇ ਮੈਂ ਕਰਵਾਉਣ ਦਈ ਆ।
ਨਹੀਂ, ਫਿਰ ਦੱਸਿਆ ਕਿਉਂ ਨਹੀਂ? ਕਿੰਨੀ ਵਾਰ ਪੁੱਛਿਆ ਸੀ ਮੈਂ?
ਮੰਮੀ ਜੀ, ਇਹੋ ਕੁਛ ਤੁਸੀਂ ਉਦੋਂ ਕਰਨਾ ਸੀ ਜੋ ਤੁਸੀਂ ਹੁਣ ਦਏ ਆ ਕਰਨਾ, ਮੈਂ ਤਾਂ ਨਹੀਂ ਦੱਸਿਆ।
ਤੇ ਫਿਰ ਕੀ ਇਰਾਦਾ- ਤੇਰਾ ਕੀ ਇਰਾਦਾ ਵੀ ਏਦਾਂ ਹੋ ਜਾਊਗਾ?
ਤੇ ਮੰਮੀ ਜੀ, ਇਹਦੇ ਵਿੱਚ ਮਾੜਾ ਵੀ ਕੀ ਆ?
ਨਹੀਂ, ਹੁਣ ਮੈਂ ਕਰਨ ਦਊਂਗੀ?
ਫਿਰ ਵੀ ਤੁਹਾਡੇ ਸਕੇ ਆ, ਜੇ ਹੋ ਜਾਊਗਾ ਤਾਂ ਕੀ ਹੋ ਜਾਊਗਾ?
ਰਿਸ਼ਤਾ ਤਾਂ ਹੋਊਗਾ ਨਾ ਜੇ ਤੂੰ ਇਸ ਘਰ 'ਚ ਰਹੇਂਗੀ। ਤੈਨੂੰ ਮੈਂ ਕਿੰਨੀ ਵਾਰ ਸਮਝਾਇਆ ਸੀ ਵੀ ਇਸ ਘਰ 'ਚ ਨਾ ਮੇਰੀ ਮਰਜ਼ੀ ਚੱਲਣੀ ਆ, ਤੇ ਤੂੰ ਆਪਣੀ ਮਰਜ਼ੀ ਚਲਾਉਣ ਡੈ ਪਈ ਆ।
ਮੰਮੀ ਜੀ, ਮੈਂ ਮਾੜਾ ਤਾਂ ਕੁਛ ਨਹੀਂ ਕੀਤਾ ਇਹਦੇ ਵਿੱਚ।
ਚੱਲ ਨਿਕਲ ਮੇਰੇ ਘਰੋਂ ਬਾਹਰ।
ਦੱਸ ਮੰਮੀ, ਇਹਦੇ ਵਿੱਚ ਗੱਲ ਤੇ ਕੋਈ ਵੀ ਨਹੀਂ, ਤੁਸੀਂ ਕਿਉਂ ਏਦਾਂ ਕਰਨ ਦੇ ਆ ਵੀ?
ਮੈਂ ਘਰ ਨਹੀਂ ਰੱਖਣਾ। ਚੱਲ।
ਮੰਮੀ, ਛੱਡੋ ਮੈਨੂੰ।
ਤੂੰ ਚੱਲ ਬਾਹਰ, ਚੱਲ ਘਰ ਬਾਹਰ।
ਮੰਮੀ ਛੱਡੋ ਵੀ ਮੈਨੂੰ, ਕੀ ਕਰਨ ਦੇ ਆ ਵੀ?
ਇਸ ਘਰ 'ਚ ਨਾ ਤੇਰੀ ਹੁਣ ਕੋਈ ਜਗ੍ਹਾ ਨਹੀਂ ਹੈਗੀ।
ਮੰਮੀ, ਕਿਉਂ ਏਦਾਂ ਕਰਨ ਦੇ ਆ ਮੇਰੇ ਨਾਲ?
ਚੁੱਪ ਕਰਕੇ ਨਾ ਚੱਲ ਆਪਣੇ ਪਿੰਡ ਨੂੰ।
ਉਹ ਮੇਰੀ ਗੱਲ ਸੁਣ, ਕੀ ਹੋਇਆ ਵਾ?
ਕੀ ਗੱਲ ਹੋ ਗਈ ਆ?
ਹੋਣਾ ਕੀ ਆ, ਜੋਤ ਦਾ ਰਿਸ਼ਤਾ ਕਰਾਉਣ ਡਈ ਜੋਬਨ ਨੂੰ, ਤੇ ਮੈਨੂੰ ਕੰਨੋਂ ਕੰਨ ਖਬਰ ਨਹੀਂ ਦਿੱਤੀ।
ਉਹ ਮੈਂ ਹੀ ਕਿਹਾ ਸੀ ਇਹਨਾਂ ਨੂੰ, ਮੈਨੂੰ ਪਤਾ ਸੀ ਸਾਰਾ, ਠੀਕ ਹੈ ਨਾ? ਰਿਸ਼ਤਾ ਕਰਾਉਣ ਦੇ ਮਾੜਾ ਕਰਤਾ ਨਾ।
ਉਹ ਮੰਮੀ, ਉਹ ਵੀ ਤੇ ਆਪਣੇ ਹੀ ਆ, ਦੱਸ।
ਨਹੀਂ, ਮੈਂ ਉਹਨਾਂ ਦੇ ਘਰ ਨਾ ਜਾਵਾਂ ਤੇ ਤੁਸੀਂ ਰਿਸ਼ਤੇ ਕਰਾਓ, ਸ਼ਰਮ ਤੇ ਨਹੀਂ ਆਉਂਦੀ ਮਾਸਾ ਵੀ ਤੁਹਾਨੂੰ?
ਉਹ ਫਿਰ ਕੀ ਹੋ ਗਿਆ, ਭਰਾ ਹੀ ਆਪਣਾ।
ਭਰਾ ਨੇ ਕਦੇ ਸਮਝਿਆ ਸੀ? ਤੁਹਾਨੂੰ ਚੇਤੇ ਭੁੱਲ ਗਏ ਆ, ਮੈਨੂੰ ਨਹੀਂ ਕਿ ਭੁੱਲੇ।
ਚੱਲ ਕੋਈ ਨਹੀਂ, ਕੁੜੀ ਦਾ ਕੰਮ ਆ, ਇਦਾਂ ਨਹੀਂ ਕਰੀਦਾ ਇਹਦਾ।
ਜਾਂ ਘਰ 'ਚ ਇਹ ਰਹੂਗੀ ਜਾਂ ਮੈਂ ਰਹੂੰਗੀ।
ਉਹ ਚੱਲ ਇਦਾਂ ਨਹੀਂ ਕਰੀਦਾ ਇਹਦਾ। ਰੁਪਿੰਦਰ, ਚੱਲ ਆ ਤੂੰ।
ਉਹ ਮੰਮੀ, ਆ ਜਾ ਗਾ, ਐਵੇਂ ਤਮਾਸ਼ਾ ਨਹੀਂ ਲਾ ਕੇ ਦੱਸੀਦਾ ਹੀਦਾ ਲੋਕਾਂ ਨੂੰ।
ਮੈਂ ਨਾ ਬੇਇੱਜ਼ਤੀ ਕਰਾ ਕੇ ਇਸ ਘਰ 'ਚ ਨਹੀਂ ਰਹਿ ਸਕਦੀ। ਜਾਂ ਤੇ ਘਰ 'ਚ ਹੁਣ ਇਹ ਰਹੂਗੀ ਤੇ ਜਾਂ ਮੈਂ। ਇਹ ਫੈਸਲਾ ਤੁਸੀਂ ਪਿਓ ਪੁੱਤ ਕਰ ਲਓ ਦੋਵੇਂ।